ਇਹਨਾਂ ਅੱਖੀਆਂ 'ਚੋਂ ਵਗਦੇ ਨੀਰ ਨੂੰ ਵੇਖ ਹਰ ਕਿਸੇ ਦਾ ਦਿਲ ਪਸੀਜ ਜਾਵੇਗਾ। ਪਰ ਦੁਬਈ ਦੇ ਕਾਨੂੰਨ ਅੱਗੇ ਇਹ ਮਾਂ ਵੀ ਬੇਵੱਸ ਹੈ। ਇਸ ਮਾਂ ਦਾ ਪੁੱਤ ਦੁਬਈ ਦੀ ਜੇਲ੍ਹ 'ਚ ਬੰਦ ਹੈ ਤੇ ਰਿਹਾਈ ਲਈ ਕਰੀਬ 17 ਲੱਖ ਰੁਪਏ ਚਾਹੀਦੇ ਨੇ। ਵਜ੍ਹਾ ਹੈ ਬਲੱਡ ਮਨੀ। ਦਰਅਸਲ ਇਸੇ ਸਾਲ ਹੁਸ਼ਿਆਰਪੁਰ ਦੇ ਪਿੰਡ ਸੈਲਾ ਖੁਰਦ ਦੇ ਵਾਸੀ ਰਵਿੰਦਰ ਆਪਣੇ ਚੰਗੇ ਭਵਿੱਖ ਦੀ ਆਸ ਨੂੰ ਲੈ ਕੇ ਦੁਬਈ ਟਰਾਲਾ ਚਲਾਉਣ ਦੀ ਨੌਕਰੀ ਕਰਨ ਗਿਆ ਸੀ, ਜਿੱਥੇ ਜਾ ਕੇ ਉਸ ਨੂੰ ਕੰਮ ਵੀ ਮਿਲ ਗਿਆ ਤੇ ਉਹ ਹੁਣ ਆਪਣੇ ਸੁਪਨੇ ਪੂਰੇ ਕਰਨ ਲਈ ਟਰਾਲਾ ਚਲਾ ਕੇ ਮਿਹਨਤ ਵੀ ਕਰਨ ਲੱਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸ ਦਾ ਟਰਾਲਾ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਗੱਡੀ ਦੇ ਪਿਛਲੇ ਟਾਇਰਾਂ ਹੇਠ ਆਉਣ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਰਵਿੰਦਰ ਨੂੰ ਦੁਬਈ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਉੱਥੋਂ ਦੇ ਕਾਨੂੰਨ ਮੁਤਾਬਕ ਬਲੱਡ ਮਨੀ ਦੇ ਲਈ 70,000 ਦਿਰਹਮ ਜੁਰਮਾਨਾ ਲਗਾ ਦਿੱਤਾ ਗਿਆ। ਪਹਿਲਾਂ ਤਾਂ ਇਹਨਾਂ ਮਾਪਿਆਂ ਨੂੰ ਆਪਣੇ ਪੁੱਤ ਬਾਰੇ ਕਈ ਦਿਨਾਂ ਤੱਕ ਕੁਝ ਪਤਾ ਨਾ ਲੱਗਾ ਤੇ ਜਦੋਂ ਇੱਕ ਮਹੀਨੇ ਬਾਅਦ ਪੁੱਤ ਨੇ ਜੇਲ੍ਹ ਵਿੱਚੋਂ ਫੋਨ ਕਰਕੇ ਸਾਰੀ ਕਹਾਣੀ ਦੱਸੀ ਤਾਂ ਇਹਨਾਂ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ।
ਮੇਰਾ ਬੇਟਾ ਰਵਿੰਦਰ ਮਾਨ ਹੈ ਜਿਹੜਾ 7-8 ਮਹੀਨੇ ਪਹਿਲਾਂ ਦੁਬਈ ਅਬੂ ਧਾਬੀ ਦੇ ਵਿੱਚ ਡਰਾਈਵਰ ਵੀਜ਼ੇ 'ਤੇ ਗਿਆ ਸੀ।
ਜੀ। ਜੀ।
ਲਾਇਸੈਂਸ ਬਣਨ ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਿਆ। 2 ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਅਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਿਆ ਤਾਂ ਉਹਦੀ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ।
ਜੀ। ਜੀ।
ਉਹ ਬੰਦਾ ਡਿਸਬੈਲੈਂਸ ਹੋਣ ਕਰਕੇ ਉਹ ਜ਼ਮੀਨ ਤੋਂ ਮਤਲਬ ਡਿੱਗ ਪਿਆ। ਡਿੱਗਣ ਕਰਕੇ ਇਹਦੀ ਸਾਡੇ ਰਵਿੰਦਰ ਦੇ ਟਰੇਲੇ ਦੇ ਟਾਇਰਾਂ ਦੇ ਥੱਲੇ ਆ ਗਏ, ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ। ਉੱਥੇ ਦੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ, ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਣ ਦਾ ਸਾਡੇ ਦੇਸ਼ ਦਾ ਕਾਨੂੰਨ ਹੈ, ਜਿਹੜਾ ਕਾਨੂੰਨ ਦੇ ਮੁਤਾਬਕ ਤੈਨੂੰ 30% ਜਿਹੜਾ ਬਲੱਡ ਮਨੀ 70,000 ਦਰਾਮ ਪਾਇਆ, ਜਿਹਦਾ ਕਿ ਇੰਡੀਆ ਦੇ ਵਿੱਚ 17 ਲੱਖ ਰੁਪਏ ਦੇ ਕਰੀਬ ਬਣਦਾ ਆ।
ਜੀ। ਜੀ।
ਅਤੇ ਇਹਨਾਂ ਨੇ ਇਹ ਬਲੱਡ ਮਨੀ ਪਾਈ ਆ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਭੇਜੇ ਆ ਵੀ ਅਗਰ ਤੁਸੀਂ ਬਲੱਡ ਮਨੀ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਹੋਰ ਜੇਲ੍ਹ ਦੇ ਵਿੱਚ ਸ਼ਿਫਟ ਕਰਕੇ ਇਹਨੂੰ ਅਸੀਂ ਸਜ਼ਾ ਲੰਬੀ ਕਰ ਸਕਦੇ ਹਾਂ। ਮੈਂ ਤਾਂ ਜੀ ਸਵੇਰ ਤੋਂ ਸ਼ਾਮ ਤੱਕ ਮਤਲਬ ਘੁੰਮਦਾ ਰਹਿੰਦਾ ਹਾਂ ਕਿ ਮੈਨੂੰ ਕੋਈ ਮੇਰੀ ਮਦਦ ਕਰੂਗਾ, ਲੇਕਿਨ ਹਜੇ ਤੱਕ ਨਾ ਕਿਸੇ ਨੇ ਮੇਰੀ ਕੋਈ ਮਦਦ ਕੀਤੀ ਹੈ।
ਹੂੰ। ਹੂੰ। ਹੂੰ।
ਮੈਂ ਤਾਂ ਹੱਥ ਜੋੜ ਜੋੜ ਕੇ ਥੱਕ ਗਿਆ।
ਹੂੰ।
ਜਿਸ ਦਿਨ ਦਾ ਲੰਬੜਦਾਰ ਦਵਿੰਦਰ ਸਿੰਘ ਨੂੰ ਆਪਣੇ ਪੁੱਤ ਨਾਲ ਵਾਪਰੀ ਘਟਨਾ ਬਾਰੇ ਪਤਾ ਲੱਗਾ, ਉਦੋਂ ਤੋਂ ਹੀ ਉਹ ਪੈਸੇ ਇਕੱਠੇ ਕਰਨ ਵਿੱਚ ਲੱਗਾ। ਜੋ ਸ਼ਖਸ ਰਵਿੰਦਰ ਨੂੰ ਰਿਹਾ ਕਰਨ ਲਈ ਦੁਬਈ ਵਿੱਚ ਜੱਦੋ-ਜਹਿਦ ਕਰ ਰਿਹਾ ਹੈ, ਉਸਨੇ ਫੋਨ ਕਰਕੇ ਦੱਸਿਆ ਕਿ ਜੇ ਛੇਤੀ ਪੈਸੇ ਨਾ ਮਿਲੇ ਤਾਂ ਰਵਿੰਦਰ ਨੂੰ ਪੱਕੀ ਲੰਬੀ ਜੇਲ੍ਹ ਹੋ ਜਾਵੇਗੀ।
ਜਿਸ ਤੋਂ ਬਾਅਦ ਉਸ ਦਾ ਬਾਹਰ ਆਉਣਾ ਵੀ ਮੁਸ਼ਕਲ ਹੋ ਜਾਵੇਗਾ।
ਪਰ ਸਾਡੇ ਕੋਲ ਹਜੇ ਪੈਸੇ ਹੈ ਨਹੀਂ ਗੇ ਨਾ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਗੇ ਅਤੇ ਅਸੀਂ ਕਿੱਦਾਂ।
ਬਾਕੀ ਇਹਦਾ ਵੀ ਦੇਖੋ ਕੁਛ ਨਾ ਕੁਛ 7-8। ਇਹ ਕਰਨੇ ਤਾਂ ਪੈਣੇ ਹੀ ਫਿਰ। ਇਹ ਤਾਂ ਲੰਬਾ ਲੰਬਾ ਚੱਲ ਜੂਗਾ। ਫਿਰ ਉਹ ਕਹਿੰਦੇ ਵੀ ਇਹਨਾਂ ਦੀ ਜਿਹੜੀ ਸਜ਼ਾ ਆ, ਇਹ ਦੂਸਰੀ ਜੇਲ੍ਹ 'ਚ ਭੇਜ ਦਿੰਦੇ।
ਜੀ ਹਾਂਜੀ।
ਇਹ ਸਜ਼ਾ ਪੱਕੀ ਪੱਕੀ ਵਾਲੀ 'ਚ ਭੇਜ ਦੇਣਾ ਇਹਨਾਂ ਨੇ।
ਅੱਛਾ ਜੀ।
ਫਿਰ ਕੋਈ ਸੁਣਵਾਈ ਨਹੀਂ ਗੀ।
ਅੱਛਾ ਜੀ।
ਫਿਰ ਉਹਦੇ ਉੱਤੇ ਪੈਸੇ ਜਿਹੜੇ ਆ ਉਹ ਪੈਣੇ ਸ਼ੁਰੂ ਹੋ ਜਾਣੇ ਆ।
ਇਹੀ ਰਿਕੁਐਸਟ ਕਰਦੇ ਹਾਂ ਕਿ ਮੇਰੇ ਬੱਚੇ ਨੂੰ ਛੁਡਾਉਣ, ਸਾਡੀ ਹੈਲਪ ਕਰਨ।
ਹੂੰ।
ਹਾਲਾਤ ਤਾਂ ਸਾਡੇ ਬਹੁਤ ਬਹੁਤ ਮਾੜੇ ਆ।
ਹੂੰ।
ਬਸ ਮੇਰੇ ਬੱਚੇ ਨੂੰ ਸਾਡੀ ਹੈਲਪ ਕਰੋ, ਮੇਰੇ ਬੱਚੇ ਨੂੰ ਬਾਹਰ ਕਢਾਓ ਜੇਲ੍ਹ 'ਚੋਂ।
ਜੀ।
ਜੇਲ੍ਹ 'ਚ ਬੈਠਾ ਇਸ ਵੇਲੇ।
ਇਸ ਪਰਿਵਾਰ ਤੇ ਜੋ ਕਿਸਮਤ ਦੀ ਮਾਰ ਪਈ ਹੈ, ਉਹ ਅਕਹਿ ਅਸਹਿ ਹੈ। ਲੋੜ ਹੈ ਕਿ ਦਾਨੀ ਸੱਜਣ ਅਤੇ ਪੰਜਾਬ ਸਰਕਾਰ ਇਸ ਪਰਿਵਾਰ ਦੀ ਮਦਦ ਕਰਕੇ ਅਤੇ ਇਹਨਾਂ ਦੇ ਬੁਢਾਪੇ ਦੇ ਸਹਾਰੇ ਨੂੰ ਬਚਾਉਣ ਲਈ ਅੱਗੇ ਆਵੇ, ਤਾਂ ਜੋ ਰਵਿੰਦਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਆਪਣੀ ਜਵਾਨੀ ਨਾ ਗੁਆਏ ਅਤੇ ਮੁਲਕ ਵਾਪਸ ਆ ਸਕੇ। PTC news ਲਈ ਹੁਸ਼ਿਆਰਪੁਰ ਤੋਂ ਯੋਗੇਸ਼ ਅਰੋੜਾ ਦੀ ਰਿਪੋਰਟ।